ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਸਾਰਿਆਂ ਦਾ ਆਪਣੇ you tube ਦੇ ਲਾਈਵ ਸੈਸ਼ਨ ਦੇ ਵਿੱਚ। ਤੇ ਅੱਜ ਆਪਾਂ ਕਰਨ ਜਾ ਰਹੇ ਹਾਂ ਜੀ ਵਿਆਕਰਣ ਦਾ ਅਗਲਾ ਭਾਗ, ਪੰਜਾਬੀ ਸ਼ਬਦ ਬੋਧ ਰੂਪ ਵਿਗਿਆਨ। ਤਾਂ ਟੌਪਿਕ ਵਾਈਜ਼ ਜਿਹੜੇ ਐਮ ਸੀ ਕਿਊਜ਼ ਆਪਾਂ ਉਹ ਸ਼ੁਰੂ ਕੀਤੇ ਹੋਏ ਨੇ। ਕਲਾਸ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤਾਂ ਜੋ ਸਾਰੇ ਜਣੇ ਟਾਈਮ ਤੇ ਕਲਾਸ ਨੂੰ ਜੁਆਇਨ ਕਰ ਸਕਣ। ਤੇ ਇੱਕ ਆਡੀਓ ਵੀਡੀਓ ਦੀ ਕਨਫਰਮੇਸ਼ਨ ਦੇ ਦਿਓ ਜੀ। ਜੇ ਸਭ ਕੁਝ ਠੀਕ ਚੱਲ ਰਿਹਾ ਹੈ ਤਾਂ ਫਿਰ ਆਪਾਂ ਸ਼ੁਰੂ ਕਰੀਏ ਜੀ ਅੱਜ ਦੀ ਕਲਾਸ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਕੀਤ ਜੀ, ਰਾਜਪ੍ਰੀਤ, ਮਨਦੀਪ, ਪਵਨਦੀਪ, ਪ੍ਰੀਤ ਭੱਟੀ ਜੀ ਸਤਿ ਸ਼੍ਰੀ ਅਕਾਲ। ਨਛੱਤਰ ਸਿੰਘ ਜੀ ਸਤਿ ਸ਼੍ਰੀ ਅਕਾਲ। ਹਾਂਜੀ, ਆਡੀਓ ਵੀਡੀਓ ਦੀ ਦੱਸ ਦਿਓ ਜੀ। ਜੇ ਸਭ ਕੁਝ ਠੀਕ ਹੈ ਤਾਂ ਫਿਰ ਆਪਾਂ ਸ਼ੁਰੂ ਕਰ ਲਈਏ ਕਲਾਸ ਨੂੰ। ਹਾਂਜੀ, ਠੀਕ ਹੈ ਜੀ, ਠੀਕ ਹੈ, ਸਭ ਕੁਝ ਠੀਕ ਚੱਲ ਰਿਹਾ ਹੈ ਤਾਂ ਠੀਕ ਹੈ ਜੀ। ਤਾਂ ਚੱਲਦੇ ਹਾਂ। ਅਮਨ ਧਾਲੀਵਾਲ ਜੀ, ਵੈਰੀ ਗੁੱਡ ਈਵਨਿੰਗ। ਤਾਂ ਚੱਲਦੇ ਹਾਂ ਜੀ ਪਹਿਲੇ ਪ੍ਰਸ਼ਨ ਤੇ। ਹਾਂਜੀ, ਪ੍ਰਸ਼ਨ ਇੱਕ ਹੈ ਆਪਣਾ, ਵਿਆਕਰਣ ਵਿਆਕਰਨਕ ਵਰਗਾਂ ਦੀ ਦ੍ਰਿਸ਼ਟੀ ਤੋਂ ਪੰਜਾਬੀ ਸ਼ਬਦਾਂ ਦੀਆਂ ਸ਼੍ਰੇਣੀਆਂ ਚੁਣੋ। ਆਪਸ਼ਨ ਏ ਨਾਂਵ ਪੜਨਾਂਵ, ਬੀ ਵਿਸ਼ੇਸ਼ਣ, ਕਿਰਿਆ, ਕਿਰਿਆ ਵਿਸ਼ੇਸ਼ਣ, ਸੀ ਸੰਬੰਧਕ ਯੋਜਕ ਆਉਣਾ ਸੀ ਜੀ ਇੱਥੇ, ਤੇ ਵਿਸਮਿਕ, ਤੇ ਉਪਰੋਕਤ ਸਾਰੇ। ਤਾਂ ਪ੍ਰਸ਼ਨ ਨੰਬਰ ਇੱਕ ਦੇ ਲਈ ਉੱਤਰ ਕਰ ਦਿਓ, ਕਿਹੜੀ ਆਪਸ਼ਨ ਹੈ ਜਿਹੜੀ ਉਹ ਬਿਲਕੁਲ ਸਹੀ ਹੋਏਗੀ ਜੀ? ਤਾਂ ਜਿਨ੍ਹਾਂ ਦਾ ਉੱਤਰ ਡੀ ਆ ਰਿਹਾ ਹੈ, ਉਪਰੋਕਤ ਸਾਰੇ ਹੀ ਵਿਆਕਰਨਕ ਵਰਗਾਂ ਦੀ ਦ੍ਰਿਸ਼ਟੀ ਤੋਂ ਪੰਜਾਬੀ ਦੀਆਂ ਸ਼੍ਰੇਣੀਆਂ ਹਨ ਸ਼ਬਦਾਂ ਦੀਆਂ, ਤਾਂ ਆਪਸ਼ਨ ਡੀ ਬਿਲਕੁਲ ਸਹੀ। ਨੈਕਸਟ ਕੁਐਸਚਨ, ਜੋ ਸ਼ਬਦ ਕਿਸੇ ਪਸ਼ੂ, ਜਗ੍ਹਾ, ਗੁਣ ਜਾਂ ਵਸਤੂ ਦਾ ਨਾਂ ਹੋਣ, ਉਹਨਾਂ ਨੂੰ ਅਸੀਂ ਕੀ ਕਹਿੰਦੇ ਆ? ਵਿਸ਼ੇਸ਼ਣ, ਪੜਨਾਂਵ, ਨਾ ਕਿਰਿਆ ਜਾਂ ਫਿਰ ਨਾਂਵ। ਤਾਂ ਪ੍ਰਸ਼ਨ ਨੰਬਰ ਦੋ ਦੇ ਲਈ ਉੱਤਰ ਕਰ ਦਿਓ ਕਿ ਜਿਹੜੇ ਸ਼ਬਦ ਹੈ ਕਿਸੇ ਪਸ਼ੂ, ਜਗ੍ਹਾ, ਗੁਣ ਜਾਂ ਵਸਤੂ ਦੇ ਨਾਂ ਹੋਣ, ਉਹਨਾਂ ਲਈ ਅਸੀਂ ਕਿਹੜਾ ਸ਼ਬਦ ਵਰਤਦੇ ਹਾਂ? ਤਾਂ ਇੱਥੇ ਉੱਤਰ ਡੀ ਕਰਨ ਵਾਲੇ ਬਿਲਕੁਲ ਸਹੀ ਹਨ, ਨਾਂਵ ਕਹਿੰਦੇ ਹਨ ਉਹਨਾਂ ਨੂੰ। ਗੁੱਡ ਈਵਨਿੰਗ ਨਮਿਤਾ ਜੀ। ਤਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ।
ਨੈਕਸਟ ਹੈ ਜੀ, ਨਾਂਵ ਦੀਆਂ ਕਿਸਮਾਂ ਹੁੰਦੀਆਂ ਹਨ। ਆਪਸ਼ਨ ਏ ਪੰਜ, ਬੀ ਚਾਰ, ਸੀ ਤਿੰਨ ਤੇ ਡੀ ਛੇ। ਤਾਂ ਪ੍ਰਸ਼ਨ ਨੰਬਰ ਪੰਜ ਤਿੰਨ ਦੇ ਲਈ ਉੱਤਰ ਕਰ ਦਿਓ, ਕਿੰਨੀਆਂ ਕਿਸਮਾਂ ਹੁੰਦੀਆਂ ਹਨ ਨਾਂਵ ਦੀਆਂ? ਤਾਂ ਇੱਥੇ ਜਿਨ੍ਹਾਂ ਦਾ ਵੀ ਉੱਤਰ ਏ ਆ ਰਿਹਾ ਹੈ, ਬਿਲਕੁਲ ਸਹੀ, ਪੰਜ। ਹਾਂਜੀ, ਤਾਂ ਇਹ ਉੱਤਰ ਬਿਲਕੁਲ ਸਹੀ ਹੈ। ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਜੋ ਨਾਉ ਗਿਣਨਯੋਗ ਚੀਜ਼ਾਂ ਦੀ ਸਾਰੀ ਜਾਤੀ ਅਤੇ ਉਸ ਜਾਤੀ ਦੀ ਹਰ ਵਸਤੂ ਲਈ ਪ੍ਰਯੋਗ ਹੋਵੇ, ਉਸ ਨੂੰ ਕੀ ਕਹਿੰਦੇ? ਆਪਸ਼ਨ ਏ ਆਮ ਨਾਂਵ, ਬੀ ਖਾਸ ਨਾਂਵ, ਸੀ ਇਕੱਠਵਾਚਕ ਨਾਂਵ ਤੇ ਡੀ ਭਾਵਵਾਚਕ ਨਾਂਵ। ਹਾਂਜੀ, ਪ੍ਰਸ਼ਨ ਨੰਬਰ ਚਾਰ ਦੇ ਲਈ ਉੱਤਰ ਕਰ ਦਿਓ, ਕੀ ਆਖਦੇ ਹਨ ਜੀ ਉਸ ਨੂੰ? ਤਾਂ ਇੱਥੇ ਜਿਨ੍ਹਾਂ ਦਾ ਉੱਤਰ ਆ ਰਿਹਾ ਹੈ ਜੀ ਏ, ਬਿਲਕੁਲ ਸਹੀ, ਆਮ ਨਾਂਵ। ਨੈਕਸਟ ਕੁਐਸਚਨ, ਜਿਸ ਨਾਉ ਦੁਆਰਾ ਤੋਲੀਆਂ ਜਾਂ ਮਿਣੀਆਂ ਜਾਣ ਵਾਲੀਆਂ ਚੀਜ਼ਾਂ ਦਾ ਪ੍ਰਗਟਾਅ ਹੋਵੇ। ਆਪਸ਼ਨ ਏ ਇਕੱਠਵਾਚਕ ਨਾਂਵ, ਬੀ ਜਾਤੀਵਾਚਕ ਨਾਂਵ, ਸੀ ਵਸਤੂਵਾਚਕ ਨਾਂਵ ਤੇ ਡੀ ਖਾਸ ਨਾਂਵ। ਜੀ, ਪ੍ਰਸ਼ਨ ਨੰਬਰ ਪੰਜ ਦੇ ਲਈ ਉੱਤਰ ਕਰ ਦਿਓ, ਕਿਹੜੀ ਆਪਸ਼ਨ ਹੈ ਜਿਹੜੀ ਉਹ ਸਹੀ ਹੋਏਗੀ? ਤਾਂ ਇੱਥੇ ਜਿਨ੍ਹਾਂ ਦਾ ਵੀ ਉੱਤਰ ਆ ਰਿਹਾ ਹੈ ਜੀ ਸੀ, ਬਿਲਕੁਲ ਸਹੀ, ਵਸਤੂਵਾਚਕ ਨਾਂਵ। ਚੱਲਦੇ ਹਾਂ ਜੀ ਨੈਕਸਟ ਪ੍ਰਸ਼ਨ ਤੇ। ਰੇਨੂ ਰਾਣੀ ਜੀ, ਸਤਿ ਸ਼੍ਰੀ ਅਕਾਲ। ਜਿਹੜਾ ਨਾਉ ਕਿਸੇ ਖਾਸ ਸਥਾਨ, ਜੀਵ ਜਾਂ ਸ਼ੈਲੀ ਲਈ ਪ੍ਰਯੋਗ ਹੋਵੇ ਜਾਂ ਸ਼ੈ ਲਈ ਪ੍ਰਯੋਗ ਹੋਵੇ। ਆਪਸ਼ਨ ਏ ਆਮ ਨਾਂਵ, ਬੀ ਖਾਸ ਨਾਂਵ, ਸੀ ਭਾਵਵਾਚਕ ਨਾਂਵ ਤੇ ਡੀ ਇਕੱਠਵਾਚਕ ਨਾਂਵ। ਪ੍ਰਸ਼ਨ ਛੇ ਦੇ ਲਈ ਉੱਤਰ ਕਰ ਦਿਓ, ਕਿਹੜੇ ਨਾਂਵ ਦੀ ਉਹ ਕਿਸਮ ਹੋਏਗੀ? ਤਾਂ ਜਿਨ੍ਹਾਂ ਦਾ ਵੀ ਉੱਤਰ ਬੀ ਆ ਰਿਹਾ ਹੈ, ਬਿਲਕੁਲ ਸਹੀ, ਖਾਸ ਨਾਂਵ। ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਜੋ ਨਾਂਵ ਵਸਤਾਂ ਦੇ ਸਮੂਹ, ਜੀਵਾਂ ਆਦਿ ਦੇ ਇਕੱਠ ਲਈ ਪ੍ਰਯੋਗ ਕੀਤਾ ਜਾਵੇ। ਆਪਸ਼ਨ ਏ ਭਾਵਵਾਚਕ ਨਾਂਵ, ਬੀ ਇਕੱਠਵਾਚਕ ਨਾਂਵ, ਸੀ ਖਾਸ ਨਾਂਵ ਤੇ ਡੀ ਆਮ ਨਾਂਵ। ਹਾਂਜੀ, ਪ੍ਰਸ਼ਨ ਨੰਬਰ ਸੱਤ ਦੇ ਲਈ ਉੱਤਰ ਕਰ ਦਿਓ, ਉਹਦੇ ਲਈ ਅਸੀਂ ਕਿਹੜਾ ਜਿਹੜਾ ਹੈ ਉਹ ਲਿਖਾਂਗੇ? ਤਾਂ ਜਿਨ੍ਹਾਂ ਦਾ ਵੀ ਉੱਤਰ ਬੀ ਆ ਰਿਹਾ ਹੈ, ਬਿਲਕੁਲ ਸਹੀ, ਇਕੱਠਵਾਚਕ ਨਾਂਵ। ਨੈਕਸਟ ਕੁਐਸਚਨ, ਜੋ ਨਾਂਵ ਉਹਨਾਂ ਚੀਜ਼ਾਂ ਜਾਂ ਭਾਵਾਂ ਲਈ ਵਰਤੇ ਜਾਣ ਜਿਨ੍ਹਾਂ ਦਾ ਸਰੀਰ ਜਾਂ ਆਕਾਰ ਨਾ ਹੋਵੇ। ਆਪਸ਼ਨ ਏ ਖਾਸ ਨਾਂਵ, ਬੀ ਆਮ ਨਾਂਵ, ਸੀ ਭਾਵਵਾਚਕ ਨਾਂਵ ਤੇ ਡੀ ਇਕੱਠਵਾਚਕ ਨਾਂਵ।
ਪ੍ਰੀਤ ਜੀ, ਅੱਗ ਆਮ ਨਾਂਵ ਦੇ ਵਿੱਚ ਹੀ ਆਏਗਾ। ਹਾਂਜੀ, ਤਾਂ ਇੱਥੇ ਜਿਨ੍ਹਾਂ ਨੇ ਵੀ ਪ੍ਰਸ਼ਨ ਨੰਬਰ ਅੱਠ ਦੇ ਲਈ ਜੀ ਉੱਤਰ ਸੀ ਕੀਤਾ ਹੈ, ਭਾਵਵਾਚਕ ਨਾਂਵ, ਬਿਲਕੁਲ ਸਹੀ। ਚੱਲਦੇ ਹਾਂ ਜੀ ਨੈਕਸਟ ਪ੍ਰਸ਼ਨ ਤੇ। ਪੰਜਾਬ ਸ਼ਬਦ ਨਾਂਵ ਦੀ ਕਿਸਮ ਹੈ। ਆਪਸ਼ਨ ਏ ਖਾਸ ਨਾਂਵ, ਬੀ ਆਮ ਨਾਂਵ, ਸੀ ਵਸਤੂਵਾਚਕ ਨਾਂਵ ਤੇ ਡੀ ਇਕੱਠਵਾਚਕ ਨਾਂਵ। ਪ੍ਰਸ਼ਨ ਨੰਬਰ ਨੌਂ ਦੇ ਲਈ ਉੱਤਰ ਕਰ ਦਿਓ, ਪੰਜਾਬ ਨਾਂਵ ਦੀ ਕਿਹੜੀ ਕਿਸਮ ਦੇ ਵਿੱਚ ਆਉਂਦਾ ਹੈ? ਤਾਂ ਇੱਥੇ ਜਿਨ੍ਹਾਂ ਨੇ ਵੀ ਉੱਤਰ ਏ ਕੀਤਾ ਹੈ, ਖਾਸ ਨਾਂਵ, ਬਿਲਕੁਲ ਸਹੀ। ਨੈਕਸਟ ਕੁਐਸਚਨ, ਜੋ ਸ਼ਬਦ ਨਾਂਵ ਦੀ ਥਾਂ ਤੇ ਪ੍ਰਯੋਗ ਕੀਤਾ ਜਾਵੇ। ਆਪਸ਼ਨ ਏ ਕਿਰਿਆ, ਬੀ ਅਧਿਕਰਨ ਕਾਰਕ, ਸੀ ਵਿਸ਼ੇਸ਼ਣ ਤੇ ਡੀ ਪੜਨਾਂਵ। ਹਾਂਜੀ, ਪ੍ਰਸ਼ਨ ਨੰਬਰ ਦਸ ਦੇ ਲਈ ਉੱਤਰ ਕਰ ਦਿਓ, ਕੀ ਆਏਗਾ ਜੀ ਇੱਥੇ? ਤਾਂ ਜਿਨ੍ਹਾਂ ਨੇ ਉੱਤਰ ਡੀ ਕੀਤਾ ਹੈ, ਪੜਨਾਂਵ, ਬਿਲਕੁਲ ਸਹੀ। ਨੈਕਸਟ ਕੁਐਸਚਨ, ਪੜਨਾਂਵ ਦੀਆਂ ਕਿਸਮਾਂ ਹੁੰਦੀਆਂ ਹਨ। ਆਪਸ਼ਨ ਏ ਛੇ, ਬੀ ਪੰਜ, ਸੀ ਚਾਰ ਤੇ ਡੀ ਤਿੰਨ। ਤਾਂ ਪ੍ਰਸ਼ਨ ਨੰਬਰ ਗਿਆਰਾਂ ਦੇ ਲਈ ਉੱਤਰ ਕਰ ਦਿਓ, ਪੜਨਾਂਵ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਹਨ? ਹਾਂਜੀ, ਤਾਂ ਇੱਥੇ ਜਿਨ੍ਹਾਂ ਨੇ ਉੱਤਰ ਏ ਕੀਤਾ ਹੈ, ਬਿਲਕੁਲ ਸਹੀ, ਛੇ ਕਿਸਮਾਂ ਹੁੰਦੀਆਂ ਹਨ। ਨੈਕਸਟ ਕੁਐਸਚਨ, ਪੁਰਖਵਾਚਕ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਹਨ? ਆਪਸ਼ਨ ਏ ਦੋ, ਬੀ ਤਿੰਨ, ਸੀ ਚਾਰ ਤੇ ਡੀ ਪੰਜ। ਤਾਂ ਪ੍ਰਸ਼ਨ ਨੰਬਰ ਬਾਰਾਂ ਦੇ ਲਈ ਉੱਤਰ ਕਰ ਦਿਓ ਜੀ ਕਿ ਪੁਰਖਵਾਚਕ ਪੜਨਾਂਵ ਹੈ ਜਿਹੜਾ, ਉਸ ਦੀਆਂ ਕਿੰਨੀਆਂ ਕਿਸਮਾਂ ਹਨ? ਤਾਂ ਜਿਨ੍ਹਾਂ ਦਾ ਵੀ ਉੱਤਰ ਆਇਆ ਹੈ ਬੀ ਤਿੰਨ ਕਿਸਮਾਂ, ਬਿਲਕੁਲ ਸਹੀ, ਉੱਤਮ ਪੁਰਖ, ਮੱਧਮ ਪੁਰਖ ਤੇ ਅੰਨਿਆ ਪੁਰਖ। ਨੈਕਸਟ ਕੁਐਸਚਨ, ਜਿਹੜੇ ਸ਼ਬਦ ਪੜਨਾਂਵ ਵੀ ਹੋਣ ਅਤੇ ਪ੍ਰਸ਼ਨ ਵੀ ਪੈਦਾ ਕਰਨ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਆਪਸ਼ਨ ਏ ਨਿਜਵਾਚਕ, ਬੀ ਸੰਬੰਧਵਾਚਕ ਪੜਨਾਂਵ, ਸੀ ਪ੍ਰਸ਼ਨਵਾਚਕ ਪੜਨਾਂਵ ਤੇ ਡੀ ਇਹਨਾਂ ਵਿੱਚੋਂ ਕੋਈ ਨਹੀਂ। ਸੁਰਿੰਦਰ ਸਿੰਘ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਪ੍ਰਸ਼ਨ ਨੰਬਰ ਤੇਰਾਂ ਦੇ ਲਈ ਉੱਤਰ ਕਰ ਦਿਓ ਜੀ, ਕੀ ਉੱਤਰ ਬਣੇਗਾ ਇਸ ਦਾ? ਤਾਂ ਜਿਨ੍ਹਾਂ ਨੇ ਉੱਤਰ ਸੀ ਕੀਤਾ ਹੈ, ਬਿਲਕੁਲ ਸਹੀ, ਪ੍ਰਸ਼ਨਵਾਚਕ ਪੜਨਾਂਵ। ਨੈਕਸਟ ਕੁਐਸਚਨ, ਜਿਹੜੇ ਸ਼ਬਦ ਅਸੀਂ ਆਪਣੇ ਜਾਂ ਦੂਜੇ ਪੁਰਖਾਂ ਦੇ ਨਾਂ ਦੀ ਥਾਂ ਵਰਤਦੇ ਹਾਂ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਆਪਸ਼ਨ ਏ ਪ੍ਰਸ਼ਨਵਾਚਕ ਪੜਨਾਂਵ, ਬੀ ਪੁਰਖਵਾਚਕ ਪੜਨਾਂਵ, ਸੀ ਉੱਤਮ ਪੁਰਖ ਤੇ ਡੀ ਮੱਧਮ ਪੁਰਖ। ਹਾਂਜੀ, ਪ੍ਰਸ਼ਨ ਨੰਬਰ ਚੌਦਾਂ ਦੇ ਲਈ ਉੱਤਰ ਕਰੋ, ਉਹਨਾਂ ਨੂੰ ਕਿਹੜੇ ਪੜਨਾਂਵ ਕਿਹਾ ਜਾਂਦਾ ਹੈ ਜੋ ਆਪਣੇ ਜਾਂ ਦੂਜੇ ਪੁਰਖਾਂ ਦੇ ਲਈ ਵਰਤੇ ਜਾਂਦੇ ਹਨ? ਤਾਂ ਇੱਥੇ ਪ੍ਰਸ਼ਨ ਨੰਬਰ ਚੌਦਾਂ ਦੇ ਲਈ ਜਿਨ੍ਹਾਂ ਨੇ ਉੱਤਰ ਬੀ ਕੀਤਾ ਹੈ, ਬਿਲਕੁਲ ਸਹੀ, ਪੁਰਖਵਾਚਕ ਪੜਨਾਂਵ। ਨੈਕਸਟ ਕੁਐਸਚਨ, ਜਿਹੜਾ ਪੜਨਾਂਵ ਕਰਤਾ ਨਾਲ ਆ ਕੇ ਉਸ ਦੀ ਵਿਸ਼ੇਸ਼ਤਾ ਦੱਸੇ ਜਾਂ ਜਿਹੜਾ ਕਰਤਾ ਦੀ ਥਾਂ ਵਰਤਿਆ ਜਾਵੇ, ਉਸ ਨੂੰ ਕੀ ਆਖਦੇ ਹਨ? ਆਪਸ਼ਨ ਏ ਸੰਬੰਧਵਾਚਕ ਪੜਨਾਂਵ, ਬੀ ਪੁਰਖਵਾਚਕ ਪੜਨਾਂਵ, ਸੀ ਨਿਜਵਾਚਕ ਪੜਨਾਂਵ ਤੇ ਡੀ ਇਹਨਾਂ ਵਿੱਚੋਂ ਕੋਈ ਨਹੀਂ। ਹਾਂਜੀ, ਪ੍ਰਸ਼ਨ ਨੰਬਰ ਪੰਦਰਾਂ ਦੇ ਲਈ ਉੱਤਰ ਕਰ ਦਿਓ, ਕੀ ਉੱਤਰ ਆਏਗਾ ਜੀ ਇਸ ਦਾ? ਮਿਨੀ ਮਨੀਸ਼ਾ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਤਾਂ ਇੱਥੇ ਜਿਨ੍ਹਾਂ ਨੇ ਵੀ ਉੱਤਰ ਸੀ ਕੀਤਾ ਹੈ, ਬਿਲਕੁਲ ਸਹੀ, ਨਿਜਵਾਚਕ ਪੜਨਾਂਵ। ਨੈਕਸਟ ਕੁਐਸਚਨ, ਜਿਹੜੇ ਪੜਨਾਂਵ, ਇੱਕ ਮਿੰਟ ਵੇਟ ਕਰਨਾ ਜੀ। ਹਾਂਜੀ, ਪ੍ਰਸ਼ਨ ਨੰਬਰ ਸੋਲਾਂ ਦੇ ਲਈ ਕਰ ਦਿਓ ਜੀ ਉੱਤਰ ਵੀ ਜਿਹੜੇ ਪੜਨਾਂਵ ਕਰਤਾ ਨਾਲ ਆ ਕੇ ਉਸ ਦੀ ਵਿਸ਼ੇਸ਼ਤਾ, ਸੌਰੀ, ਜਿਹੜੇ ਪੜਨਾਂਵ ਸਾਹਮਣੇ ਦਿਸ ਰਹੀਆਂ ਚੀਜ਼ਾਂ ਦੇ ਲਈ ਇਸ਼ਾਰੇ ਦੇ ਤੌਰ ਤੇ ਵਰਤੇ ਜਾਣ ਤਾਂ ਉਹਨਾਂ ਨੂੰ ਅਸੀਂ ਕੀ ਆਖਦੇ ਹਾਂ? ਤਾਂ ਜਿਨ੍ਹਾਂ ਨੇ ਉੱਤਰ ਬੀ ਦਿੱਤਾ ਹੈ, ਬਿਲਕੁਲ ਸਹੀ ਹੈ ਜੀ, ਨਿਸ਼ਚੈਵਾਚਕ ਪੜਨਾਂਵ। ਨੈਕਸਟ ਕੁਐਸਚਨ, ਜਿਨ੍ਹਾਂ ਪੜਨਾਵਾਂ ਤੋਂ ਕਿਸੇ ਚੀਜ਼ ਦਾ ਨਿਸ਼ਚਿਤ ਗਿਆਨ ਨਾ ਹੋਵੇ ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਆਪਸ਼ਨ ਏ ਨਿਜਵਾਚਕ ਪੜਨਾਂਵ, ਬੀ ਸੰਬੰਧਵਾਚਕ ਪੜਨਾਂਵ, ਸੀ ਅਨਿਸ਼ਚੈਵਾਚਕ ਪੜਨਾਂਵ ਤੇ ਡੀ ਇਹਨਾਂ ਵਿੱਚੋਂ ਕੋਈ ਨਹੀਂ। ਹਾਂਜੀ, ਪ੍ਰਸ਼ਨ ਨੰਬਰ ਸਤਾਰਾਂ ਦੇ ਲਈ ਉੱਤਰ ਕਰ ਦਿਓ, ਕਿਸ ਨੂੰ ਆਖਦੇ ਹਨ ਜੀ ਇਹ? ਤਾਂ ਇੱਥੇ ਜਿਨ੍ਹਾਂ ਨੇ ਵੀ ਉੱਤਰ ਸੀ ਕੀਤਾ ਹੈ, ਬਿਲਕੁਲ ਸਹੀ, ਅਨਿਸ਼ਚੈਵਾਚਕ ਪੜਨਾਂਵ। ਨੈਕਸਟ ਕੁਐਸਚਨ, Punjabi Vyakaran ਵਿੱਚ ਪੁਰਖ ਕਿੰਨੇ ਪ੍ਰਕਾਰ ਦੇ ਹੁੰਦੇ ਹਨ? ਆਪਸ਼ਨ ਏ ਚਾਰ, ਬੀ ਪੰਜ, ਸੀ ਛੇ ਤੇ ਡੀ ਤਿੰਨ। ਤਾਂ ਪ੍ਰਸ਼ਨ ਨੰਬਰ ਅਠਾਰਾਂ ਦੇ ਲਈ ਕਰ ਦਿਓ ਜੀ ਉੱਤਰ।
ਕਿ ਪੰਜਾਬੀ ਦੇ ਵਿੱਚ ਜਿਹੜੇ ਪੁਰਖ ਹੈ ਉਹ ਕਿੰਨੀ ਤਰ੍ਹਾਂ ਦੇ ਹੁੰਦੇ ਹਨ? ਤਾਂ ਜਿਨ੍ਹਾਂ ਨੇ ਵੀ ਉੱਤਰ ਕੀਤਾ ਹੈ ਡੀ, ਬਿਲਕੁਲ ਸਹੀ, ਤਿੰਨ ਤਰ੍ਹਾਂ ਦੇ। ਨੈਕਸਟ ਕੁਐਸਚਨ ਹੈ ਜੀ, ਜੋ ਕਰੇਗਾ ਸੋ ਭਰੇਗਾ ਵਿੱਚ ਜੋ ਅਤੇ ਸੋ ਸ਼ਬਦ ਹਨ। ਆਪਸ਼ਨ ਏ ਨਿਸ਼ਚੈਵਾਚਕ ਪੜਨਾਂਵ, ਬੀ ਨਿਜਵਾਚਕ ਪੜਨਾਂਵ, ਸੀ ਪ੍ਰਸ਼ਨਵਾਚਕ ਪੜਨਾਂਵ ਤੇ ਡੀ ਸੰਬੰਧਵਾਚਕ ਪੜਨਾਂਵ। ਤਾਂ ਪ੍ਰਸ਼ਨ ਨੰਬਰ ਉੱਨੀ ਦੇ ਲਈ ਉੱਤਰ ਕਰ ਦਿਓ, ਕੀ ਉੱਤਰ ਆਏਗਾ ਇਸ ਦਾ? ਤੇ ਜਿਨ੍ਹਾਂ ਨੇ ਵੀ ਉੱਤਰ ਇੱਥੇ ਡੀ ਕੀਤਾ ਹੈ, ਬਿਲਕੁਲ ਸਹੀ, ਸੰਬੰਧਵਾਚਕ ਪੜਨਾਂਵ। ਨੈਕਸਟ ਕੁਐਸਚਨ, ਕੌਣ, ਕਿਸਨੇ, ਕਿਹੜਾ ਸ਼ਬਦ ਹਨ? ਆਪਸ਼ਨ ਏ ਨਿਸ਼ਚੈਵਾਚਕ ਪੜਨਾਂਵ, ਬੀ ਪ੍ਰਸ਼ਨਵਾਚਕ ਪੜਨਾਂਵ, ਸੀ ਪੁਰਖਵਾਚਕ ਪੜਨਾਂਵ ਤੇ ਡੀ ਨਿਜਵਾਚਕ ਪੜਨਾਂਵ। ਹਾਂਜੀ, ਪ੍ਰਸ਼ਨ ਨੰਬਰ ਵੀਹ ਦੇ ਲਈ ਉੱਤਰ ਕਰ ਦਿਓ ਜੀ, ਕਿਹੜੇ ਪੜਨਾਂਵ ਹਨ ਇਹ? ਕੌਣ, ਕਿਸਨੇ, ਕਿਹੜਾ? ਤਾਂ ਜਿਨ੍ਹਾਂ ਦਾ ਉੱਤਰ ਆ ਰਿਹਾ ਹੈ ਜੀ ਬੀ ਪ੍ਰਸ਼ਨਵਾਚਕ ਪੜਨਾਂਵ, ਬਿਲਕੁਲ ਸਹੀ। ਨੈਕਸਟ ਕੁਐਸਚਨ, ਉਹ ਸ਼ਬਦ ਜੋ ਨਾਂਵ ਜਾਂ ਪੜਨਾਂਵ ਦੇ ਗੁਣ ਜਾਂ ਔਗਣ ਦੱਸੇ ਉਸ ਨੂੰ ਕੀ ਕਿਹਾ ਜਾਂਦਾ ਹੈ? ਆਪਸ਼ਨ ਏ ਪੜਨਾਂਵ, ਬੀ ਵਿਸ਼ੇਸ਼ਣ, ਸੀ ਕਿਰਿਆ ਤੇ ਡੀ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਪ੍ਰਸ਼ਨ ਨੰਬਰ ਇੱਕੀ ਦੇ ਲਈ ਉੱਤਰ ਕਰ ਦਿਓ ਵੀ ਜਿਹੜੇ ਸ਼ਬਦ ਨਾਂਵ ਜਾਂ ਪੜਨਾਂਵ ਦੇ ਗੁਣ ਤੇ ਔਗਣ ਦੱਸਦੇ ਹੈ ਤਾਂ ਉਹਨਾਂ ਨੂੰ ਅਸੀਂ ਕਹਿੰਦੇ ਹਾਂ ਜੀ ਵਿਸ਼ੇਸ਼ਣ, ਬਿਲਕੁਲ ਸਹੀ। ਨੈਕਸਟ ਕੁਐਸਚਨ, ਵਿਸ਼ੇਸ਼ਣ ਕਿੰਨੀ ਪ੍ਰਕਾਰ ਦੇ ਹੁੰਦੇ ਹਨ? ਆਪਸ਼ਨ ਏ ਤਿੰਨ ਪ੍ਰਕਾਰ ਦੇ, ਬੀ ਚਾਰ ਪ੍ਰਕਾਰ ਦੇ, ਸੀ ਪੰਜ ਪ੍ਰਕਾਰ ਦੇ ਤੇ ਡੀ ਛੇ ਪ੍ਰਕਾਰ ਦੇ। ਤਾਂ ਪ੍ਰਸ਼ਨ ਨੰਬਰ ਬਾਈ ਦੇ ਲਈ ਉੱਤਰ ਕਰ ਦਿਓ ਕਿ ਵਿਸ਼ੇਸ਼ਣ ਕਿੰਨੀ ਪ੍ਰਕਾਰ ਦੇ ਹੁੰਦੇ ਹਨ। ਤਾਂ ਜਿਨ੍ਹਾਂ ਦਾ ਉੱਤਰ ਸੀ ਆ ਰਿਹਾ ਹੈ, ਬਿਲਕੁਲ ਸਹੀ, ਪੰਜ ਪ੍ਰਕਾਰ ਦੇ। ਨੈਕਸਟ ਕੁਐਸਚਨ, ਜੋ ਵਿਸ਼ੇਸ਼ਣ ਆਪਣੇ ਵਿਸ਼ੇਸ਼ ਦਾ ਗੁਣ ਜਾਂ ਔਗਣ ਪ੍ਰਗਟ ਕਰੇ। ਆਪਸ਼ਨ ਏ ਪੜਨਾਵੀ ਵਿਸ਼ੇਸ਼ਣ, ਬੀ ਸੰਖਿਆਵਾਚਕ ਵਿਸ਼ੇਸ਼ਣ, ਸੀ ਨਿਸ਼ਚੈਵਾਚਕ ਵਿਸ਼ੇਸ਼ਣ ਤੇ ਡੀ ਗੁਣਵਾਚਕ ਵਿਸ਼ੇਸ਼ਣ। ਤਾਂ ਚਾਰੇ ਆਪਸ਼ਨਾਂ ਦੇ ਵਿੱਚੋਂ ਕਿਹੜੀ ਆਪਸ਼ਨ ਹੈ ਜੀ ਜਿਹੜੀ ਸਹੀ ਹੈ, ਉਸ ਦਾ ਕਰ ਦਿਓ ਉੱਤਰ। ਤਾਂ ਜਿਨ੍ਹਾਂ ਨੇ ਡੀ ਉੱਤਰ ਕੀਤਾ ਹੈ, ਬਿਲਕੁਲ ਸਹੀ, ਗੁਣਵਾਚਕ ਵਿਸ਼ੇਸ਼ਣ। ਨੈਕਸਟ ਕੁਐਸਚਨ, ਜੋ ਵਿਸ਼ੇਸ਼ਣ ਆਪਣੇ ਵਿਸ਼ੇਸ਼ ਦੀ ਸੰਖਿਆ, ਦਰਜਾ ਆਦਿ ਨੂੰ ਪ੍ਰਗਟ ਕਰੇ। ਜਿਹੜੇ ਵਿਸ਼ੇਸ਼ਣ ਆਪਣੇ ਵਿਸ਼ੇਸ਼ ਦੀ ਸੰਖਿਆ ਜਾਂ ਦਰਜੇ ਨੂੰ ਪ੍ਰਗਟ ਕਰਦੇ ਆ ਉਸ ਨੂੰ ਕੀ ਆਖਦੇ ਹਨ? ਗੁਣਵਾਚਕ ਵਿਸ਼ੇਸ਼ਣ, ਪਰਿਮਾਣਵਾਚਕ ਵਿਸ਼ੇਸ਼ਣ, ਸੰਖਿਆਵਾਚਕ ਵਿਸ਼ੇਸ਼ਣ ਜਾਂ ਫਿਰ ਪੜਨਾਵੀ ਵਿਸ਼ੇਸ਼ਣ। ਹਾਂਜੀ, ਪ੍ਰਸ਼ਨ ਨੰਬਰ ਚੌਵੀ ਦੇ ਲਈ ਕਰ ਦਿਓ ਜੀ ਉੱਤਰ।
ਤਾਂ ਇੱਥੇ ਜਿਨ੍ਹਾਂ ਦਾ ਵੀ ਉੱਤਰ ਸੀ ਆਇਆ ਹੈ, ਬਿਲਕੁਲ ਸਹੀ, ਸੰਖਿਆਵਾਚਕ ਵਿਸ਼ੇਸ਼ਣ। ਨੈਕਸਟ ਕੁਐਸਚਨ, ਜੋ ਵਿਸ਼ੇਸ਼ਣ ਆਪਣੇ ਵਿਸ਼ੇਸ਼ ਦੇ ਹਿੱਸਿਆਂ ਦੀ ਸੰਖਿਆ ਪ੍ਰਗਟ ਕਰੇ, ਜਿਵੇਂ ਢਾਈ, ਤਾਂ ਇਹ ਕਿਹੜੀ ਕਿਸਮ ਹੈ? ਆਪਸ਼ਨ ਏ ਕਸਰੀ ਵਿਸ਼ੇਸ਼ਣ, ਬੀ ਨਿਖੇੜਵਾਚਕ ਵਿਸ਼ੇਸ਼ਣ, ਸੀ ਸਮੁੱਚਤਾ ਬੋਧਕ ਤੇ ਡੀ ਕਰਮਵਾਚਕ ਵਿਸ਼ੇਸ਼ਣ। ਤਾਂ ਪ੍ਰਸ਼ਨ ਨੰਬਰ ਪੱਚੀ ਦੇ ਲਈ ਉੱਤਰ ਕਰ ਦਿਓ ਜੀ, ਇਹ ਕਿਹੜੇ ਬਣਨਗੇ ਜੀ? ਤਾਂ ਇੱਥੇ ਉੱਤਰ ਹੈ ਜੀ ਜਿਹੜੇ ਉਹ ਮਿਕਸ ਹੋ ਗਏ ਆ। ਤਾਂ ਜਿਨ੍ਹਾਂ ਨੇ ਉੱਤਰ ਏ ਕੀਤਾ ਹੈ ਉਹਨਾਂ ਦਾ ਉੱਤਰ ਸਹੀ ਹੈ, ਇਸ ਨੂੰ ਅਸੀਂ ਕਸਰੀ ਵਿਸ਼ੇਸ਼ਣ ਆਖਦੇ ਹਾਂ। ਤਾਂ ਕਸਰੀ ਵਿਸ਼ੇਸ਼ਣ ਉਹ ਵਿਸ਼ੇਸ਼ਣ ਹੁੰਦਾ ਜਿਹੜਾ ਆਪਣੇ ਵਿਸ਼ੇਸ਼ਾਂ ਦੇ ਹਿੱਸਿਆਂ ਦੀ ਸੰਖਿਆ ਪ੍ਰਗਟ ਕਰਦਾ ਹੈ, ਜਿਵੇਂ ਢਾਈ, ਅੱਧਾ, ਚੌਥਾਈ, ਇੱਦਾਂ ਦੇ ਜਿਹੜੇ ਕਹਿ ਲਓ ਵਿਸ਼ੇਸ਼ਣ ਦੱਸੇ ਜਾਂਦੇ ਆ, ਉਹ ਕਸਰੀ ਵਿਸ਼ੇਸ਼ਣ ਦੇ ਵਿੱਚ ਆਉਂਦੇ ਆ। ਤੇ ਇਹ ਕੀ ਹੈ? ਸੰਖਿਆਵਾਚਕ ਵਿਸ਼ੇਸ਼ਣ ਦੀਆਂ ਕਿਸਮਾਂ ਦੇ ਅਧੀਨ ਹੈ। ਜਿਹੜਾ ਸਾਡੇ ਕੋਲੇ ਸੰਖਿਆਵਾਚਕ ਵਿਸ਼ੇਸ਼ਣ ਹੈ ਉਹ ਸਾਡੇ ਕੋਲੇ ਸੱਤ ਤਰ੍ਹਾਂ ਦਾ ਹੁੰਦਾ ਹੈ, ਤਾਂ ਉਹਦੇ ਵਿੱਚੋਂ ਇੱਕ ਕਿਸਮ ਹੈ ਇਹ ਕਸਰੀਵਾਚਕ ਵਿਸ਼ੇਸ਼ਣ। ਤਾਂ ਨੈਕਸਟ ਕੁਐਸਚਨ, ਜੋ ਵਿਸ਼ੇਸ਼ਣ ਆਪਣੇ ਵਿਸ਼ੇਸ਼ ਦੀ ਸਮੁੱਚੀ ਗਿਣਤੀ ਦਰਸਾਵੇ। ਆਪਸ਼ਨ ਏ ਕਸਰੀ ਵਿਸ਼ੇਸ਼ਣ, ਬੀ ਸਮੁੱਚਤਾ ਬੋਧਕ ਵਿਸ਼ੇਸ਼ਣ, ਸੀ ਕਰਮਵਾਚਕ ਤੇ ਡੀ ਨਿਖੇੜਵਾਚਕ। ਹਾਂਜੀ, ਪ੍ਰਸ਼ਨ ਨੰਬਰ ਛੱਬੀ ਦੇ ਲਈ ਉੱਤਰ ਕਰ ਦਿਓ, ਕੀ ਉੱਤਰ ਬਣੇਗਾ ਜੀ ਇਸ ਦਾ ਜੀ? ਤਾਂ ਇੱਥੇ ਜਿਨ੍ਹਾਂ ਨੇ ਉੱਤਰ ਬੀ ਕੀਤਾ ਹੈ, ਸਮੁੱਚਤਾ ਬੋਧਕ, ਬਿਲਕੁਲ ਸਹੀ। ਵੀ ਜਿਹੜੇ ਵਿਸ਼ੇਸ਼ਣ ਆਪਣੀ ਸਮੁੱਚੀ ਜਾਤੀ ਬਾਰੇ ਦੱਸਦੇ ਆ, ਉਹ ਵਿਸ਼ੇਸ਼ਣ ਜੋ ਆਪਣੇ ਵਿਸ਼ੇਸ਼ ਦੀ ਸਮੁੱਚੀ ਗਿਣਤੀ ਨੂੰ ਪੇਸ਼ ਕਰਦੇ ਆ, ਜਿਵੇਂ ਆਪਾਂ ਕਹਿੰਦੇ ਆ ਵੀ ਦਸ ਦੇ ਦਸ, ਪੰਜੇ ਦੇ ਪੰਜੇ, ਸੌ ਦੇ ਸੌ, ਸੱਠਾਂ ਚੋਂ ਸੱਠ, ਤਾਂ ਜਿਹੜੇ ਕੀ ਆ ਟੋਟਲ ਗਿਣਤੀ ਸਾਨੂੰ ਦੱਸ ਦਿੰਦੇ ਆ, ਉਹਨੂੰ ਅਸੀਂ ਕਹਿ ਦਿੰਦੇ ਆ ਸਮੁੱਚਤਾ ਬੋਧਕ ਵਿਸ਼ੇਸ਼ਣ। ਨੈਕਸਟ ਕੁਐਸਚਨ, ਜੋ ਵਿਸ਼ੇਸ਼ਣ ਆਪਣੇ ਵਿਸ਼ੇਸ਼ ਦੀ ਪੂਰੀ ਪੂਰੀ ਗਿਣਤੀ ਨੂੰ ਪ੍ਰਗਟ ਕਰਨ। ਤਾਂ ਇੱਥੇ ਪ੍ਰਗਟ ਕਰਨ ਆਉਣਾ ਸੀ ਜੀ, ਤਾਂ ਤੁਸੀਂ ਉਸ ਅਕੋਰਡਿੰਗਲੀ ਸਮਝ ਲਿਆ ਜੇ। ਪ੍ਰਗਟ ਕਰਨ, ਆਪਸ਼ਨ ਏ ਸਮੁੱਚਤਾ ਬੋਧਕ ਵਿਸ਼ੇਸ਼ਣ, ਬੀ ਕਸਰੀ ਵਿਸ਼ੇਸ਼ਣ, ਸੀ ਗੁਣਵਾਚਕ ਵਿਸ਼ੇਸ਼ਣ ਤੇ ਡੀ ਅਨਿਸ਼ਚਿਤ ਵਿਸ਼ੇਸ਼ਣ। ਤਾਂ ਪ੍ਰਸ਼ਨ ਨੰਬਰ ਸਤਾਈ ਦੇ ਲਈ ਉੱਤਰ ਕਰ ਦਿਓ ਜੀ, ਕੀ ਉੱਤਰ ਆਏਗਾ ਇਸ ਦਾ? ਤਾਂ ਇੱਥੇ ਜਿਹੜੇ ਉੱਤਰ ਹੈ ਜੀ ਉਹ ਹੋ ਗਏ ਹਨ ਮਿਕਸ।
ਤਾਂ ਇਹਦਾ ਜਿਹੜਾ ਉੱਤਰ ਹੈ ਜੀ ਉਹ ਡੀ ਹੈ, ਉਹ ਬਿਲਕੁਲ ਸਹੀ ਰਹੇਗਾ। ਜਿਹੜੇ ਵਿਸ਼ੇਸ਼ਣ ਕੀ ਹੈ ਪੂਰੇ ਵਿਸ਼ੇਸ਼ਣ ਦੀ ਗਿਣਤੀ ਨੂੰ ਪ੍ਰਗਟ ਕਰਦੇ ਆ, ਉਹ ਵਿਸ਼ੇਸ਼ਣ ਜੋ ਆਪਣੇ ਵਿਸ਼ੇਸ਼ ਦੀ ਪੂਰੀ ਸੰਖਿਆ ਪ੍ਰਗਟ ਕਰੇ ਤਾਂ ਉਸ ਨੂੰ ਅਸੀਂ ਅਨਿਸ਼ਚੈਵਾਚੀ ਜਿਹੜਾ ਹੈ ਵਿਸ਼ੇਸ਼ਣ ਆਖਦੇ ਹਾਂ। ਇਹਦੇ ਵਿੱਚ ਐਗਜ਼ਾਮਪਲ ਆ ਜਾਂਦੀਆਂ ਜਿਵੇਂ ਕਈ, ਬਹੁਤੇ, ਥੋੜੇ, ਕੁਝ, ਇਦਾਂ ਦੇ ਜਿਹੜੇ ਸ਼ਬਦ ਹੈ ਉਹ ਆ ਜਾਂਦੇ ਆ ਅਨਿਸ਼ਚਿਤ ਵਿਸ਼ੇਸ਼ਣ ਦੇ ਵਿੱਚ। ਠੀਕ ਹੈ ਜੀ, ਤਾਂ ਪ੍ਰਸ਼ਨ ਨੰਬਰ ਸਤਾਈ ਦੇ ਲਈ ਆਪਸ਼ਨ ਡੀ ਹੈ ਜਿਹੜਾ ਬਿਲਕੁਲ ਸਹੀ ਉੱਤਰ ਹੈ। ਨੈਕਸਟ ਕੁਐਸਚਨ, ਜਿਹੜੇ ਵਿਸ਼ੇਸ਼ਣ ਤੋਂ ਇਹ ਪ੍ਰਗਟ ਹੋਵੇ ਕਿ ਹਰ ਵਾਰੀ ਕਿੰਨੀਆਂ ਕਿੰਨੀਆਂ ਵਸਤਾਂ ਨਿਖੇੜੀਆਂ ਜਾਂ ਅੱਡ ਕੀਤੀਆਂ ਗਈਆਂ, ਤਾਂ ਉਹਨਾਂ ਨੂੰ ਅਸੀਂ ਕੀ ਕਹਿੰਦੇ ਆ? ਆਪਸ਼ਨ ਏ ਕਰਮਵਾਚਕ ਵਿਸ਼ੇਸ਼ਣ, ਬੀ ਗੁਣਵਾਚਕ ਵਿਸ਼ੇਸ਼ਣ, ਸੀ ਨਿਖੇੜਵਾਚਕ ਵਿਸ਼ੇਸ਼ਣ ਤੇ ਡੀ ਸਮੁੱਚਤਾ ਬੋਧਕ। ਤਾਂ ਪ੍ਰਸ਼ਨ ਨੰਬਰ ਅਠਾਈ ਦੇ ਲਈ ਕਰ ਦਿਓ ਜੀ ਉੱਤਰ, ਕਿਹੜੀ ਕਿਸਮ ਬਣੇਗੀ ਜੀ ਇਹ? ਤਾਂ ਜਿਨ੍ਹਾਂ ਦਾ ਇੱਥੇ ਉੱਤਰ ਸੀ ਆ ਰਿਹਾ ਹੈ ਬਿਲਕੁਲ ਸਹੀ, ਨਿਖੇੜਵਾਚਕ ਵਿਸ਼ੇਸ਼ਣ, ਜੋ ਕੀ ਹੈ ਬਹੁਤਿਆਂ ਵਿਸ਼ੇਸ਼ਣਾਂ ਦੇ ਵਿੱਚੋਂ ਕੁਝ ਕੁ ਜਿਹੜੇ ਵਿਸ਼ੇਸ਼ਣ ਹੁੰਦੇ ਆ ਉਹਨਾਂ ਨੂੰ ਨਿਖੇੜ ਕੇ ਦੱਸਦੇ ਆ। ਜਿਵੇਂ ਆਪਾਂ ਕਹਿੰਦੇ ਆ ਵੀ ਇੱਕ ਇੱਕ ਬੱਚੇ ਨੇ ਇਹ ਕਰਨਾ ਹੈ, ਦਸ ਦਸ ਵਿਦਿਆਰਥੀਆਂ ਦਾ ਗਰੁੱਪ ਬਣਾਓ, ਤੀਹ ਤੀਹ ਜਾਣੇ ਇਕੱਠੇ ਨਾ ਆਓ। ਤਾਂ ਇਹਦੇ ਵਿੱਚ ਕੀ ਹੈ, ਇੱਕ ਇੱਕ, ਦਸ ਦਸ, ਤੀਹ ਤੀਹ ਨਿਖੇੜਵਾਚੀ ਵਿਸ਼ੇਸ਼ਣ ਦੀਆਂ ਕਿਸਮਾਂ ਹਨ। ਤਾਂ ਨੈਕਸਟ ਕੁਐਸਚਨ, ਜੋ ਵਿਸ਼ੇਸ਼ਣ ਆਪਣੇ ਵਿਸ਼ੇਸ਼ ਦੇ ਤੋਲ, ਮਾਪ ਜਾਂ ਮਿਣਤੀ ਆਦਿ ਨੂੰ ਪ੍ਰਗਟ ਕਰੇ ਤਾਂ ਉਸ ਨੂੰ ਕੀ ਆਖਦੇ ਹਨ? ਆਪਸ਼ਨ ਏ ਪਰਿਮਾਣਵਾਚਕ ਵਿਸ਼ੇਸ਼ਣ, ਬੀ ਪੜਨਾਵੀ ਵਿਸ਼ੇਸ਼ਣ, ਸੀ ਨਿਸ਼ਚੈਵਾਚਕ ਵਿਸ਼ੇਸ਼ਣ ਤੇ ਡੀ ਗੁਣਵਾਚਕ ਵਿਸ਼ੇਸ਼ਣ। ਹਾਂਜੀ, ਤਾਂ ਪ੍ਰਸ਼ਨ ਨੰਬਰ ਉਨੱਤੀ ਦੇ ਲਈ ਉੱਤਰ ਕਰ ਦਿਓ ਜੀ। ਜੀ, ਤਾਂ ਇੱਥੇ ਜਿਨ੍ਹਾਂ ਦਾ ਉੱਤਰ ਆਇਆ ਹੈ ਜੀ ਏ ਬਿਲਕੁਲ ਸਹੀ ਹੈ, ਉਸ ਨੂੰ ਅਸੀਂ ਪਰਿਮਾਣਵਾਚਕ ਵਿਸ਼ੇਸ਼ਣ ਆਖਦੇ ਹਾਂ। ਤਾਂ ਨੈਕਸਟ ਕੁਐਸਚਨ, ਜਿਸ ਪਰਿਮਾਣਵਾਚਕ ਵਿਸ਼ੇਸ਼ਣ ਤੋਂ ਆਪਣੇ ਵਿਸ਼ੇਸ਼ ਦੀ ਪੂਰੀ ਪੂਰੀ ਮਿਣਤੀ, ਤੋਲ, ਮਾਪ ਆਦਿ ਨਾ ਪ੍ਰਗਟ ਹੋਵੇ। ਆਪਸ਼ਨ ਏ ਨਿਸ਼ਚਿਤ ਪਰਿਮਾਣਵਾਚਕ ਵਿਸ਼ੇਸ਼ਣ, ਬੀ ਅਨਿਸ਼ਚਿਤ ਪਰਿਮਾਣਵਾਚਕ ਵਿਸ਼ੇਸ਼ਣ, ਸੀ ਕਰਮਵਾਚਕ ਵਿਸ਼ੇਸ਼ਣ ਤੇ ਡੀ ਇਹਨਾਂ ਦੇ ਵਿੱਚੋਂ ਕੋਈ ਨਹੀਂ। ਹਾਂਜੀ, ਪ੍ਰਸ਼ਨ ਨੰਬਰ ਤੀਹ ਦੇ ਲਈ ਉੱਤਰ ਕਰ ਦਿਓ, ਉਸ ਨੂੰ ਅਸੀਂ ਕੀ ਆਖਦੇ ਹਾਂ? ਉੱਤਰ ਹੈ ਜਿਹੜੇ ਉਹ ਮਿਕਸ ਹੋ ਰਹੇ ਆ, ਏ ਬੀ ਏ ਬੀ ਉੱਤਰ ਹੈ ਜਿਹੜੇ ਆ ਰਹੇ ਨੇ ਜੀ। ਤਾਂ ਇੱਥੇ ਜਿਨ੍ਹਾਂ ਨੇ ਉੱਤਰ ਬੀ ਕੀਤਾ ਹੈ ਉਹ ਬਿਲਕੁਲ ਸਹੀ ਹਨ। ਅਨਿਸ਼ਚਿਤ ਪਰਿਮਾਣਵਾਚਕ ਵਿਸ਼ੇਸ਼ਣ ਦੀ ਕੈਟਾਗਰੀ ਦੇ ਵਿੱਚ ਆਏਗਾ ਜੀ ਇਹ ਪ੍ਰਸ਼ਨ। ਤਾਂ ਇਹ ਸੀ ਜੀ ਆਪਣੀ ਅੱਜ ਦੀ ਕਲਾਸ ਦੇ ਤੀਹ ਪ੍ਰਸ਼ਨ। ਉਮੀਦ ਕਰਦੇ ਹਾਂ ਜੀ ਤੁਹਾਨੂੰ ਜਿਹੜੇ ਆ ਪਸੰਦ ਆਏ ਹੋਣਗੇ।
ਤੇ ਕੱਲ੍ਹ ਨੂੰ ਵੀ ਆਪਾਂ ਇਸ ਦੇ ਨਾਲ ਹੀ ਸੰਬੰਧਿਤ ਜਿਹੜੇ ਪ੍ਰਸ਼ਨ ਹੈ ਜੀ ਉਹ ਕਰਾਂਗੇ। ਠੀਕ ਹੈ ਜੀ। ਜਿਹੜੇ ਆਪਣੇ ਰਹਿ ਗਏ ਇਹਦੇ ਵਿੱਚੋਂ ਕੀ ਹੈ, ਜਿਹੜੇ ਥੋੜ੍ਹੇ ਜਿਹੇ ਪ੍ਰਸ਼ਨ ਹੈ ਉਹ ਰਹਿੰਦੇ ਹਨ, ਤਾਂ ਕੱਲ੍ਹ ਨੂੰ ਵੀ ਆਪਾਂ ਇਸੇ ਸੇਮ ਟੌਪਿਕ ਦੇ ਨਾਲ ਰਿਲੇਟਡ ਹੈ ਜਿਹੜੀ ਉਹ ਕਲਾਸ ਉਹ ਲਗਾਵਾਂਗੇ ਜੀ। ਜੇ ਹੁਣ ਕਿਸੇ ਦਾ ਕੋਈ ਸਵਾਲ ਪ੍ਰਸ਼ਨ ਹੈ ਤਾਂ ਉਹ ਪੁੱਛ ਸਕਦਾ ਹੈ ਜੀ। ਬਿਲਕੁਲ ਜੀ, ਬਿਲਕੁਲ। ਪ੍ਰੀਤ ਜੀ, Manisha, Mandeep, Amandeep, Pawandeep, thank you so much ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। ਤਾਂ ਹੁਣ ਆਪਾਂ ਛੇ ਵਜੇ ਆ ਜਿਹੜੀ ਉਹ ਨੈਕਸਟ ਕਲਾਸ ਲਗਾਵਾਂਗੇ ਜੀ, ਤੇ ਉਹਦੇ ਵਿੱਚ ਆਪਾਂ ਕੱਲ੍ਹ ਨਵਤੇਜ ਸਿੰਘ ਜਿਹੜਾ ਕਹਾਣੀਕਾਰ ਹੈ ਉਹ ਥਿਊਰੀ ਭਾਗ ਡਿਸਕਸ ਕੀਤਾ ਸੀ, ਤੇ ਅੱਜ ਆਪਾਂ ਉਹਦੇ ਜਿਹੜੇ ਆ ਪ੍ਰਸ਼ਨ ਉੱਤਰ ਹੈ ਉਹ ਹੱਲ ਕਰਾਂਗੇ ਜੀ। ਤਾਂ ਸੱਠ ਪ੍ਰਸ਼ਨ ਉੱਤਰ ਹੋਣਗੇ ਅਗਲੀ ਕਲਾਸ ਦੇ ਵਿੱਚ, ਤਾਂ ਛੇ ਵਜੇ ਆਪਾਂ ਉਹ ਕਲਾਸ ਲਗਾਵਾਂਗੇ ਜੀ। ਤਾਂ ਠੀਕ ਹੈ ਜੀ, ਫਿਰ ਦੇ ਵਿੱਚ ਸਭ ਦਾ ਸ਼ੁਕਰੀਆ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।